Punjab ਚੌਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਜੈ ਮਾਤਾ ਦੀ। ਝਿੜੀ ਮੇਲਾ ਦੋ ਹਜ਼ਾਰ ਪੱਚੀ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਦੇਖੋ ਕਿੱਦਾਂ ਲੱਗੀਆਂ ਹੋਈਆਂ ਨੇ ਰੌਣਕਾਂ ਝਿੜੀ ਦਰਬਾਰ ਕਾਨਾ ਚੱਕ ਜੰਮੂ ਐਂਡ ਕਸ਼ਮੀਰ ਦੇ ਵਿੱਚ। ਲਾਈਵ ਤਸਵੀਰਾਂ ਦਿਖਾਵਾਂਗੇ ਤੇ ਜੈ ਮਾਤਾ ਦੀ ਜਰੂਰ ਲਿਖਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਵੇਖੋ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲਾਈਵ ਝਿੜੀ ਦਰਬਾਰ ਕਾਨਾ ਚੱਕ ਜੰਮੂ ਤੋਂ। ਸਾਰਿਆਂ ਨੂੰ ਜੈ ਬੁਆ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ। ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਕਿੱਦਾਂ ਲੱਗੀਆਂ ਹੋਈਆਂ ਨੇ ਰੌਣਕਾਂ ਝਿੜੀ ਦਰਬਾਰ ਜੰਮੂ ਮੇਲੇ ਦੀਆਂ। ਦੇਖੋ ਕੁਝ ਲਾਈਵ ਤਸਵੀਰਾਂ ਤੇ ਸਾਰਿਆਂ ਨੂੰ ਜੈ ਮਾਤਾ ਦੀ, ਜੈ ਬੁਆ ਬਾਬਾ ਜੀ ਦੀ ਜਰੂਰ ਲਿਖਿਓ ਜੀ। ਦੇਖੋ, ਮੇਲੇ ਵਿੱਚ ਲੱਗੀਆਂ ਨੇ ਰੌਣਕਾਂ, ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਸੰਗਤਾਂ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੰਮੂ ਐਂਡ ਕਸ਼ਮੀਰ ਝਿੜੀ ਦਰਬਾਰ ਤੋਂ ਤੇ ਬੁਆ ਬਾਬਾ ਦੇ ਦਰਬਾਰ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਲਾਈਵ। ਦੇਖੋ ਲਾਈਵ ਤਸਵੀਰਾਂ, ਬੁਆ ਬਾਬਾ ਦੇ ਦਰਬਾਰ ਦੇ ਉੱਤੇ ਲੱਗੀਆਂ ਨੇ ਰੌਣਕਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਉਹ ਮੇਲਾ ਜਿਹੜਾ ਇੱਥੇ ਕਰਾਇਆ ਜਾ ਰਿਹਾ ਹੈ। ਦੋ ਹਜ਼ਾਰ ਪੱਚੀ ਝਿੜੀ ਮੇਲਾ ਦੋ ਹਜ਼ਾਰ ਪੱਚੀ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਜੈ ਬੁਆ ਬਾਬਾ ਜੀ ਦੀ ਸਾਰਿਆਂ ਨੂੰ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਤੇ ਜੈ ਮਾਤਾ ਦੀ ਜਰੂਰ ਲਿਖਿਓ ਜੀ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ।
ਵੇਟ ਕਰਦਾ ਪਿਆ, ਉਹਨਾਂ ਦਾ ਨਾਮ, ਭਾਂਜੇ ਦਾ ਨਾਮ ਹੈ ਸੰਜੂ।
ਬਹੁਤ ਸੰਗਤਾਂ ਜਿਹੜੀਆਂ ਨੇ ਦੂਰ ਦੁਰਾਡੇ ਤੋਂ ਪਹੁੰਚਦੀਆਂ ਨੇ। ਵੇਖੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਝਿੜੀ ਮੇਲਾ ਦੋ ਹਜ਼ਾਰ ਪੱਚੀ ਦੀਆਂ ਲਾਈਵ ਤਸਵੀਰਾਂ। ਤੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਮਾਤਾ ਦੀ ਜਰੂਰ ਲਿਖਿਓ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਜੰਮੂ ਐਂਡ ਕਸ਼ਮੀਰ ਝਿੜੀ ਕਾਨਾ ਚੱਕ ਤੋਂ ਲਾਈਵ ਤਸਵੀਰਾਂ ਨੇ। ਦੇਖੋ ਤਸਵੀਰਾਂ ਤੇ ਜੈ ਮਾਤਾ ਦੀ ਜਰੂਰ ਲਿਖਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਸਾਰਿਆਂ ਨੂੰ ਝਿੜੀ ਮੇਲੇ ਦੋ ਹਜ਼ਾਰ ਪੱਚੀ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਖੋ ਲਾਈਵ ਤਸਵੀਰਾਂ ਤੇ ਲਿਖੋ ਜੈ ਮਾਤਾ ਦੀ, ਜੈ ਬੁਆ ਬਾਬਾ ਜੀ ਦੀ। ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਬੁਆ ਬਾਬਾ ਜੀ ਕਿਰਪਾ ਬਣਾਈ ਰੱਖਣ। ਦੇਖੋ, ਪ੍ਰਸ਼ਾਸਨ ਵੱਲੋਂ ਵੀ ਜਿਹੜੇ ਨੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਤੇ ਬਹੁਤ ਵਧੀਆ ਇੰਤਜ਼ਾਮ ਵੀ ਕੀਤੇ ਗਏ ਨੇ। ਬੁਆ ਬਾਬਾ ਜੀ ਕਿਰਪਾ ਕਰਨ। ਸਾਰੀਆਂ ਸੰਗਤਾਂ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਜੈ ਮਾਤਾ ਦੀ ਵੀ ਜ਼ਰੂਰ ਲਿਖਿਓ। ਤੇ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਦੇਖੋ ਤਸਵੀਰਾਂ ਨੇ ਜੰਮੂ ਐਂਡ ਕਸ਼ਮੀਰ ਦੀਆਂ।
जयतु संस्कृतम, जयतु भारतम। नमस्ते दोस्तों, बहुत बहुत स्वागत है आज आपका इस संस्कृत गुरुकुल पाठशाला में। संस्कृत पाठशाला जो चलत संस्कृत गुरुकुलम के नाम से है, जिसमें आज हम संस्कृत पढ़ेंगे। जहां तक भी मेरी आवाज जा रही है, मैं सबसे निवेदन करता हूं, अगर आप पांच सात मिनट में संस्कृत के दो चार वाक्य सीखना चाहते हैं, बोलना सीखना चाहते हैं, तो हमसे जुड़ जाइए। मैं निवेदन करता हूं, जहां तक भी आवाज जा रही है, आप इस मंच के आसपास आ जाइए। आज हम बहुत सरल शब्दों में संस्कृत सीखने वाले हैं।
ਹਾਂਜੀ,
बंधुओं, इस दुनिया की जितनी भी भाषाएं हैं, चाहे वो हिंदी हो, अंग्रेजी हो, फ्रेंच हो, लैटिन हो, सारी भाषाएं संस्कृत से निकली हुई हैं। डोगरी में भी, यहाँ तक कि डोगरी में भी जो शब्द है वो सारे संस्कृत से ही आए हैं। आज इस सुंदर कार्यक्रम में मैं आपका सभी का हार्दिक स्वागत करता हूँ, हार्दिक धन्यवाद करता हूँ यहाँ पे पधारने के लिए। एक बार मैं नारा लगवाऊंगा, जय तो संस्कृतम बोलूंगा, आपने बोलना है जय तु भारतम, जय तो संस्कृतम, जय तो संस्कृतम, जय तो संस्कृतम की जा सकती है। और जितनी भी दुनिया में भाषाएं हैं, चाहे डोगरी भाषा हो, चाहे हिंदी हो, अंग्रेजी हो, फ्रेंच हो, लैटिन हो, सारी भाषाएं ऐतिहासिक रूप से और साइंटिफिकली ये प्रूव हो चुका है कि सभी भाषाएं संस्कृत से निकली हैं। तो अगर हम अपनी जड़ों को समझना चाहते हैं, भारत को समझना चाहते हैं, भारतीय संस्कृति सभ्यता को समझना चाहते हैं, तो संस्कृत की तरफ जरूर जुड़ना पड़ेगा, जरूर मुड़ना पड़ेगा। तो आज मैं आपका ध्यान अब इस बोर्ड की तरफ आकर्षित करना चाहता हूं।
ਮੇਲੇ ਮੇਲੇ ਦੀਆਂ ਤੁਹਾਨੂੰ ਰੌਣਕਾਂ ਦਿਖਾ ਰਹੇ ਹਾਂ ਕਿ ਦੇਖੋ ਝਿੜੀ ਮੇਲਾ ਦੋ ਹਜ਼ਾਰ ਪੱਚੀ, ਝਿੜੀ ਮੇਲਾ ਦੋ ਹਜ਼ਾਰ ਪੱਚੀ ਦੀਆਂ ਤਸਵੀਰਾਂ ਨੇ ਕਿ ਜਿੱਥੇ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਤੋਂ ਪਹੁੰਚਦੀਆਂ ਨੇ ਤੇ ਫੋਰਨ ਤੋਂ ਵੀ ਜਿਹੜੀਆਂ ਸੰਗਤਾਂ ਪਹੁੰਚਦੀਆਂ ਨੇ।
संस्कृत पाठशाला। पुराने समय में हमारे जो स्कूल थे, विद्यालय थे, सबको पाठशाला ही कहा जाता था। ये पुरानी अपनी संस्कृति से, सभ्यता से जुड़ने का बड़ा अच्छा मौका है। और भारत में जितने भी संवैधानिक पद हैं, चाहे वो पुलिस का हो, सुरक्षा का हो, फाइनेंस का हो, किसी भी पद में जब तक संस्कृत सत्यमेव जयते ये वाक्य नहीं लग जाता, तब तक वो पद पूरा नहीं होता है।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਝਿੜੀ ਮੇਲਾ ਦੋ ਹਜ਼ਾਰ ਪੱਚੀ ਦੀਆਂ।
तो हमारी ये जड़ें हैं। इसी प्रकार से संस्कृत पढ़ने वाले की क्या होती है?
ਦੇਖੋ ਲਾਈਵ ਤਸਵੀਰਾਂ ਤੇ ਲਿਖੋ ਜੈ ਮਾਤਾ ਦੀ, ਜੈ ਬੁਆ ਬਾਬਾ ਜੀ ਦੀ। ਦੇਖੋ ਤਸਵੀਰਾਂ ਨੇ ਜੰਮੂ ਤੋਂ ਸਭ ਤੋਂ ਵੱਡਾ ਜਿਹੜਾ ਮੇਲਾ ਲੱਗਦਾ ਹੈ ਝਿੜੀ ਦਰਬਾਰ ਜੰਮੂ ਵਿੱਚ। ਤੇ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖੋ ਰੌਣਕਾਂ ਲੱਗੀਆਂ ਹੋਈਆਂ ਨੇ ਬੁਆ ਬਾਬਾ ਜੀ ਦੇ ਦਰਬਾਰ ਦੇ ਉੱਤੇ। ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ ਸਾਰਿਆਂ ਨੂੰ ਜੈ ਮਾਤਾ ਦੀ, ਜੈ ਬੁਆ ਬਾਬਾ ਜੀ ਦੀ। ਦੇਖੋ ਤਸਵੀਰਾਂ ਲਾਈਵ ਤੇ ਲਿਖੋ ਜੈ ਮਾਤਾ ਦੀ, ਜੈ ਬੁਆ ਬਾਬਾ ਜੀ ਦੀ। ਲਿਖੋ ਜੀ, ਦੇਖੋ ਲਾਈਵ ਤਸਵੀਰਾਂ ਮੇਲੇ ਦੀਆਂ ਦੋ ਹਜ਼ਾਰ ਪੱਚੀ ਝਿੜੀ ਮੇਲਾ।
ਜੈ ਮਾਤਾ ਦੀ, ਜੈ ਬੁਆ ਬਾਬਾ ਜੀ ਦੀ। ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਦੇਖੋ ਕਿੱਥੋਂ ਤੱਕ ਰੌਣਕਾਂ ਲੱਗੀਆਂ ਹੋਈਆਂ ਨੇ ਬੁਆ ਬਾਬਾ ਜੀ ਦੇ ਦਰਬਾਰ ਦੇ ਉੱਤੇ। ਬੜੀ ਬੜੀ ਦੂਰੋਂ ਜਿਹੜੀਆਂ ਨੇ ਉਹ ਸੰਗਤਾਂ ਪਹੁੰਚੀਆਂ ਨੇ ਇੱਥੇ ਝਿੜੀ ਮੇਲੇ ਦੇ ਵਿੱਚ ਨਤਮਸਤਕ ਹੋਣ ਵਾਸਤੇ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਦੇਖੋ ਦੂਰ ਤੱਕ ਕਿੱਦਾਂ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ ਰੌਣਕਾਂ ਤੇ ਬੁਆ ਬਾਬਾ ਜੀ ਸਾਰਿਆਂ ਦੇ ਕਿਰਪਾ ਬਣਾਈ ਰੱਖਣ। ਐਦਾਂ ਹੀ ਹਰ ਸਾਲ ਖੁਸ਼ੀਆਂ ਤੇ ਚਾਵਾਂ ਦੇ ਨਾਲ ਜਿਹੜਾ ਬੁਆ ਬਾਬਾ ਜੀ ਦਾ
किसी भी संदिग्ध वस्तु के मिलने पर पास खड़े पुलिस कर्मचारी को जानकारी दें।
ਦਿਨ ਦਿਹਾੜ ਜਿਹੜਾ ਮਨਾਇਆ ਜਾਵੇ। ਬੁਆ ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਈ ਰੱਖਣ। ਵੇਖੋ ਤਸਵੀਰਾਂ, ਮੇਲੇ ਦੀਆਂ ਤਸਵੀਰਾਂ ਨੇ ਲਾਈਵ।
मेले से संबंधित किसी भी जानकारी के लिए आप जॉइंट कंट्रोल रूम में आ सकते हैं। जॉइंट कंट्रोल रूम के दरवाजे चौबीस घंटे आपके लिए खुले हैं।
ਸੋ ਅੱਜ ਪੁੰਨਿਆ ਏ,
धन्यवाद।
ਪੁੰਨਿਆ ਦਾ ਇਸ਼ਨਾਨ ਵੀ ਜਿਹੜਾ ਹੋਏਗਾ ਅੱਜ। ਤੁਹਾਨੂੰ ਤਲਾਅ ਤੋਂ ਵੀ ਤਸਵੀਰਾਂ ਦਿਖਾਵਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੈ ਮਾਤਾ ਦੀ ਜ਼ਰੂਰ ਲਿਖਿਓ। ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੇਖੋ ਦੂਰ ਤੱਕ ਕਿੱਦਾਂ ਮੇਲੇ ਵਿੱਚ ਸੰਗਤਾਂ ਜਿਹੜੀਆਂ ਪਹੁੰਚੀਆਂ ਨੇ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦੇਖੋ ਰਸ਼, ਬੁਆ ਬਾਬਾ ਜੀ ਦੇ ਦਰਬਾਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਵੇਖੋ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਨੇ। ਦੇਖੋ ਤਸਵੀਰਾਂ ਬੁਆ ਬਾਬਾ ਜੀ ਦੇ ਦਰਬਾਰ ਦੀਆਂ ਤੇ ਲਿਖੋ ਜੈ ਮਾਤਾ ਦੀ। ਸੋ ਅੱਜ ਪੁੰਨਿਆ ਦਾ ਇਸ਼ਨਾਨ ਆ ਤੇ ਸੰਗਤਾਂ ਵੀ ਬੜੀ ਬੜੀ ਦੂਰੋਂ ਜਿਹੜੀਆਂ ਪਹੁੰਚੀਆਂ ਨੇ। ਜਿੱਧਰ ਵੀ ਦੇਖ ਸਕਦੇ ਹੋ ਤੁਸੀਂ, ਰੌਣਕਾਂ ਹੀ ਲੱਗੀਆਂ ਹੋਈਆਂ ਨੇ ਬੁਆ ਬਾਬਾ ਜੀ ਦੇ ਦਰਬਾਰ ਦੇ ਉੱਤੇ। ਸੰਗਤਾਂ ਵੀ ਜਿਹੜੀਆਂ ਨੇ ਉਹ ਇਸ਼ਨਾਨ ਕਰਨ ਵੀ ਜਾ ਰਹੀਆਂ ਨੇ ਤੇ ਇਸ਼ਨਾਨ ਕਰਕੇ ਵੀ ਆ ਰਹੀਆਂ। ਅੱਜ ਪੁੰਨਿਆ ਦਾ ਇਸ਼ਨਾਨ ਆ ਜਿਹੜਾ, ਪਵਿੱਤਰ ਇਸ਼ਨਾਨ ਅੱਜ ਪੁੰਨਿਆ ਦਾ। ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਝਿੜੀ ਦਰਬਾਰ ਕਾਹਨਾ ਚੱਕ ਤੋਂ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਆਪਾਂ। ਦੇਖੋ ਲਾਈਵ ਤਸਵੀਰਾਂ, ਢੋਲ ਨਗਾਰਿਆਂ ਦੇ ਨਾਲ ਜਿਹੜੀਆਂ ਸੰਗਤਾਂ ਨੇ ਉਹ ਇਸ਼ਨਾਨ ਕਰਨ ਵਾਸਤੇ ਜਾ ਰਹੀਆਂ ਨੇ। ਲਾਈਵ ਤਸਵੀਰਾਂ ਨੇ ਝਿੜੀ ਦਰਬਾਰ, ਝਿੜੀ ਦਰਬਾਰ ਕਾਹਨਾ ਚੱਕ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਲਾਈਵ ਤਸਵੀਰਾਂ ਨੇ। ਹੁਣ ਇਸ਼ਨਾਨ ਕਰਨ ਵਾਸਤੇ ਜਿਹੜੀਆਂ ਸੰਗਤਾਂ ਜਾ ਰਹੀਆਂ ਨੇ, ਰੌਣਕਾਂ ਲੱਗੀਆਂ ਹੋਈਆਂ ਝਿੜੀ ਦਰਬਾਰ ਦੇ ਉੱਤੇ। ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚੀਆਂ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਆਪਾਂ ਝਿੜੀ ਦਰਬਾਰ।
ਜੰਮੂ ਤੋਂ। ਦੇਖੋ ਤਸਵੀਰਾਂ, ਕਿੰਨਾ ਰਸ਼ ਹੈ। ਸੰਗਤਾਂ ਜਿਹੜੀਆਂ ਨੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਇੱਥੇ। ਬੁਆ ਬਾਬਾ ਜੀ ਦਾ ਅੱਜ ਆਸ਼ੀਰਵਾਦ ਪ੍ਰਾਪਤ ਕਰਨਗੇ, ਬਾਬਾ ਜਿੱਤਮਲ ਜੀ ਦਾ, ਬੁਆ ਕੌੜੀ ਜੀ ਦਾ। ਅੱਜ ਜਿਹੜਾ ਇਹ ਪੁੰਨਿਆਂ ਦਾ ਇਸ਼ਨਾਨ ਵੀ ਹੈ। ਦੇਖੋ ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਮੇਲਾ ਝਿੜੀ ਦਾ ਦੋ ਹਜ਼ਾਰ ਪੱਚੀ, ਝਿੜੀ ਮੇਲਾ ਦੋ ਹਜ਼ਾਰ ਪੱਚੀ ਦੀਆਂ ਲਾਈਵ ਤਸਵੀਰਾਂ ਨੇ। ਦੇਖੋ ਕਿ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਨੇ ਚਾਰੇ ਪਾਸੇ, ਜਿੱਧਰ ਵੀ ਤੁਸੀਂ ਵੇਖੋਗੇ ਬੁਆ ਬਾਬਾ ਜੀ ਦੇ ਭਗਤ ਜਨ ਨੇ ਜਿਹੜੇ ਉਹ ਇੱਥੇ ਪਹੁੰਚੇ ਨੇ ਬੜੀ ਬੜੀ ਦੂਰੋਂ। ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਜੈ ਮਾਤਾ ਦੀ ਵੀ ਲਿਖਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਦੇਖੋ ਲਾਈਵ ਤਸਵੀਰਾਂ ਤੇ ਜੈ ਮਾਤਾ ਦੀ ਜ਼ਰੂਰ ਲਿਖੋ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਜੈ ਬੁਆ ਬਾਬਾ ਜੀ ਦੀ ਜ਼ਰੂਰ ਲਿਖਿਓ ਜੀ। ਲਾਈਵ ਤਸਵੀਰਾਂ ਝਿੜੀ ਦਰਬਾਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਤੇ ਲਿਖੋ ਜੈ ਬੁਆ ਬਾਬਾ ਜੀ ਦੀ, ਜੈ ਮਾਤਾ ਦੀ ਜ਼ਰੂਰ ਲਿਖੋ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਤੇ ਜੈ ਮਾਤਾ ਦੀ ਤੇ ਜੈ ਬੁਆ ਬਾਬਾ ਜੀ ਦੀ ਜ਼ਰੂਰ। ਠੀਕ ਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਜੀ? ਜੈ ਮਾਤਾ ਦੀ ਵੀ ਲਿਖੋ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਇੱਧਰ ਵੀ ਤਸਵੀਰਾਂ ਦੇਖੋ, ਕਿੰਨੀ ਦੂਰ ਦੂਰ ਤੱਕ ਜਿਹੜੀਆਂ ਨੇ ਸੰਗਤਾਂ ਇਸ਼ਨਾਨ ਕਰਨ ਵਾਸਤੇ ਜਾ ਰਹੀਆਂ ਨੇ ਬਾਬਾ ਜਿੱਤੇ ਮੱਲ ਦੇ। ਅੱਜ ਇਸ਼ਨਾਨ ਆ ਪੁੰਨਿਆਂ ਦਾ। ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਤੇ ਦੇਖੋ ਕਿੱਦਾਂ ਸੰਗਤਾਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ ਇਸ਼ਨਾਨ ਕਰਨ ਵਾਸਤੇ। ਦੇਖੋ ਤਸਵੀਰਾਂ ਲਾਈਵ ਤੇ ਲਿਖੋ ਜੈ ਮਾਤਾ ਦੀ। ਜੈ ਮਾਤਾ ਦੀ ਵੀ ਲਿਖਿਓ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਬੁਆ ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਇਆ। ਦੋ ਹਜ਼ਾਰ ਪੱਚੀ ਝਿੜੀ ਮੇਲਾ ਲਾਈਵ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਝਿੜੀ ਮੇਲੇ ਦੇ। ਤੇ ਬੁਆ ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਈ ਰੱਖੋ। ਜਿਹੜੇ ਜਿਹੜੇ ਵੀਡੀਓ ਦੇਖ ਰਹੇ ਤੇ ਉਹ ਜੈ ਮਾਤਾ ਦੀ ਵੀ ਜ਼ਰੂਰ ਲਿਖੋ ਜੀ।
ਜਿਹੜਾ ਬੀਪੀ, ਸ਼ੂਗਰ, ਬਲੱਡ ਪ੍ਰੈਸ਼ਰ, सारी बीमारियों की जड़ यही है।
ਜੈ ਮਾਤਾ ਦੀ, ਜੈ ਬੁਆ ਬਾਬਾ ਜੀ ਦੀ।
ਅਗਰ ਇਸ ਜੜ ਕੀ ਅਸ ਮਿਟਾਈ ਓੜਚੇ ਤੇ ਕੁਛ ਨਹੀਂ ਜਾਂਦਾ, ਉਲਟਾ ਸਾਡਾ ਸਰੀਰ ਜਿਹੜਾ ਹੈਲਦੀ ਹੋਈ ਜਾਂਦਾ।
ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਝਿੜੀ ਕਾਨਾ ਚੱਕ ਜੰਮੂ ਤੋਂ ਲਾਈਵ ਤਸਵੀਰਾਂ।
जरूरी सूचना, ड्राइवर।
ਜੈ ਮਾਤਾ ਦੀ ਜ਼ਰੂਰ ਲਿਖਿਓ ਜੀ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਹੋ।
अश्वनी कुमार
ਬੁਆ ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਉੱਤੇ। ਦੇਖੋ ਲਾਈਵ ਤਸਵੀਰਾਂ ਬੁਆ ਬਾਬਾ ਜੀ ਦੇ ਦਰਬਾਰ ਦੇ ਉੱਤੇ। ਦੇਖੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ ਫਿਰ।
ਲੋ ਜੀ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਝਿੜੀ ਦਰਬਾਰ ਕਾਨਾ ਚੱਕ ਤੋਂ। ਤੇ ਜੈ ਮਾਤਾ ਦੀ ਵੀ ਜ਼ਰੂਰ ਲਿਖਿਓ। ਦੇਖੋ, ਹਜ਼ਾਰਾਂ ਦੀ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਇੱਥੇ ਸੰਗਤਾਂ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਬੂਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਲਾਈਵ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਜੈ ਮਾਤਾ ਦੀ ਵੀ ਜ਼ਰੂਰ ਲਿਖੋ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਬੂਆ ਬਾਬਾ ਜੀ ਸਾਰਿਆਂ ਤੇ ਕਿਰਪਾ ਕਰਨ। ਹਰ ਸਾਲ ਜਿਹੜਾ ਹੈ ਬੂਆ ਬਾਬਾ ਜੀ ਦਾ ਮੇਲਾ ਲੱਗਦਾ ਹੈ ਜੀ ਝਿੜੀ ਦਰਬਾਰ ਤੇ, ਤੇ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਸੰਗਤਾਂ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਬੂਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਬੂਆ ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਉੱਤੇ। ਲਾਈਵ ਝਿੜੀ ਤੋਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਬੂਆ ਬਾਬਾ ਜੀ ਦੇ ਦਰਬਾਰ ਤੋਂ। ਬੂਆ ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਤੇ।
जयतु संस्कृतम जयतु भारतम। आज जो है श्री कैलख ज्योतिष एवं वैदिक संस्थान ट्रस्ट जो है प्रदेश में संस्कृत भाषा को बढ़ावा देने के लिए कई वर्षों से कार्य करता आ रहा है। ये विश्व का पहला चलत मोबाइल संस्कृत गुरुकुल है। ये ट्रस्ट के दो मोबाइल गुरुकुल हैं जो गांव में, शहरों में जाके निःशुल्क जो संस्कृत का पठन पाठन करवाते हैं और निःशुल्क जो है पुस्तकों का भी वितरण करते हैं। दो हज़ार बाईस में जम्मू कश्मीर के महामहिम उपराज्यपाल मनोज सिन्हा जी ने इसका शुभारंभ किया था और ये हमारे ट्रस्ट के ट्रस्टी राकेश गंडोत्रा जी द्वारा दो निःशुल्क बसें हमें प्रदान की गई हैं।
ਮੇਲਾ ਤੁਹਾਨੂੰ ਝਿੜੀ ਦਰਬਾਰ ਦਾ ਦਿਖਾ ਰਹੇ ਹਾਂ ਲਾਈਵ। ਤੇ ਬੂਆ ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਉੱਤੇ। ਦੇਖੋ ਲਾਈਵ ਤਸਵੀਰਾਂ ਨੇ ਝਿੜੀ ਮੇਲਾ ਦੋ ਹਜ਼ਾਰ ਪੱਚੀ, ਝਿੜੀ ਮੇਲਾ ਦੋ ਹਜ਼ਾਰ ਪੱਚੀ ਦੀਆਂ ਤਸਵੀਰਾਂ ਨੇ ਕਿ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ।
आज हमारा सौभाग्य है बाबा बिट्टू देव स्थान पे।
ਦੇਖੋ ਤਸਵੀਰਾਂ ਲਾਈਵ ਝਿੜੀ ਦਰਬਾਰ ਕਾਨਾ ਚੱਕ ਜੰਮੂ ਤੋਂ। ਜਿਹੜੇ ਜਿਹੜੇ ਵੀਡੀਓ, ਚਲੋ ਭਾਜੀ ਚਲੋ ਅੱਗੇ, ਲਿਖੋ ਜੈ ਮਾਤਾ ਦੇ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ। ਲਾਈਵ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਆਪਾਂ ਝਿੜੀ ਮੇਲਾ ਝਿੜੀ ਦੋ ਹਜ਼ਾਰ ਪੱਚੀ, ਝਿੜੀ ਮੇਲਾ ਦੋ ਹਜ਼ਾਰ ਪੱਚੀ ਦੀਆਂ ਲਾਈਵ ਤਸਵੀਰਾਂ ਨੇ, ਉਹ ਦਿਖਾ ਰਹੇ ਹਾਂ ਆਪਾਂ।
ਦੇਖੋ, ਲਾਈਵ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਬੁਆ ਬਾਬਾ ਜੀ ਕਿਰਪਾ ਕਰਨ ਸਾਰਿਆਂ ਦੇ ਉੱਤੇ, ਜਿਹੜੀਆਂ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ ਨਤਮਸਤਕ ਹੋਣ ਵਾਸਤੇ। ਜੈ ਮਾਤਾ ਦੀ ਜ਼ਰੂਰ ਲਿਖੋ ਜਿਹੜੇ ਜਿਹੜੇ ਵੀਡੀਓ ਦੇਖ ਰਹੇ ਹੋ। ਤੁਹਾਨੂੰ ਮੇਲਾ ਦੋ ਹਜ਼ਾਰ ਪੱਚੀ
रिया, जो कि कपूरथला पंजाब से आई हैं, उनके हस्बैंड नरेश कुमार शिंदे की देरी में उनका इंतजार कर रहे हैं, जल्द से जल्द वहां पहुंचे।
ਦੋ ਹਜ਼ਾਰ ਪੱਚੀ ਝਿੜੀ ਮੇਲੇ ਦੀਆਂ ਤਸਵੀਰਾਂ ਨੇ। ਦੇਖੋ ਕਿੱਦਾਂ ਸੰਗਤਾਂ ਜਿਹੜੀਆਂ ਨੇ ਜਾ ਰਹੀਆਂ ਨਤਮਸਤਕ ਹੋਣ ਵਾਸਤੇ।
रिया, जो कि कपूरथला पंजाब से आई हैं, उनके हस्बैंड नरेश कुमार शिंदे की देरी में उनका इंतजार कर रहे हैं, जल्द से जल्द वहां पहुंचे।
ਬੁਆ ਬਾਬਾ ਜੀ ਕਿਰਪਾ ਬਣਾਈ ਰੱਖਣ ਸਾਰਿਆਂ ਤੇ। ਬੁਆ ਬਾਬਾ ਜੀ ਕਿਰਪਾ ਬਣਾਈ ਰੱਖੋ ਸਾਰਿਆਂ ਦੇ ਉੱਤੇ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਨੂੰ ਜੈ ਬੁਆ ਬਾਬਾ ਦੀ, ਜੈ ਮਾਤਾ ਦੀ। ਝਿੜੀ ਮੇਲਾ ਦੋ ਹਜ਼ਾਰ ਪੱਚੀ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਤੇ ਬੁਆ ਬਾਬਾ ਜੀ ਸਾਰਿਆਂ ਤੇ ਕਿਰਪਾ ਬਣਾਈ ਰੱਖਣ। ਤੇ Punjab ਚੁਰਾਸੀ ਲਾਈਵ ਦੀ ਟੀਮ ਵੱਲੋਂ ਸਾਰੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਤੇ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਵਾਸਤੇ ਬੁਆ ਬਾਬਾ ਦੇ ਮੇਲੇ ਦੇ ਵਿੱਚ ਆਈਆਂ ਨੇ, ਉਹਨਾਂ ਨੂੰ ਵੀ ਝਿੜੀ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦੋ ਹਜ਼ਾਰ ਪੱਚੀ ਦੀਆਂ ਸਾਡੀ ਟੀਮ ਵੱਲੋਂ। ਤੋਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਨੂੰ ਜੈ ਬੁਆ ਜੀ ਦੀ, ਜੈ ਮਾਤਾ ਦੀ। ਤੁਸੀਂ ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਲੱਕੀ ਦੀ ਖਾਸ ਰਿਪੋਰਟ ਝਿੜੀ ਤੋਂ।